ਮਿਤੀ ਸੱਤ ਅੱਠ ਵੀਹ ਸੌ ਪੱਚੀ ਐਸਐਸਪੀ ਮਾਨਸਾ ਸ਼੍ਰੀ ਭਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਜੀ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਗਿਆ ਕਿ ਮਾਨਸਾ ਪੁਲਿਸ ਵੱਲੋਂ ਸ਼੍ਰੀ ਗੌਰਵ ਯਾਦਵ ਆਈਪੀਐਸ, ਮਾਣਯੋਗ ਡੀਜੀਪੀ ਪੰਜਾਬ ਅਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ, ਮਾਣਯੋਗ ਡੀਆਈਜੀ ਬਠਿੰਡਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਮਾਨਸਾ ਵੱਲੋਂ ਅਪਰਾਧ ਅਤੇ ਨਸ਼ਾ ਤਸ ਤਸਕਰਾਂ ਨੂੰ ਨੱਥ ਪਾਉਣ ਲਈ ਬੀਤੇ ਦਿਨੀਂ ਵੱਖ-ਵੱਖ ਕਾਰਵਾਈਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਨਜਾਇਜ਼ ਅਸਲਾ ਬਰਾਮਦ, ਹੈਰੋਇਨ ਦੀ ਬਰਾਮਦੀ ਅਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਮਾਨਸਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਮਿਤੀ ਛੇ ਅੱਠ ਵੀਹ ਸੌ ਪੱਚੀ ਨੂੰ ਕਪਤਾਨ ਪੁਲਿਸ ਮਾਨਸਾ ਅਤੇ ਉਪ ਕਪਤਾਨ ਪੁਲਿਸ ਮਾਨਸਾ ਦੀ ਸੁਪਰਵਿਜ਼ਨ ਤਹਿਤ ਇੰਚਾਰਜ ਸੀਆਈਏ ਸਟਾਫ ਮਾਨਸਾ ਦੀ ਅਗਵਾਈ ਹੇਠ ਸਰਬ ਦਲੇਰ ਸਿੰਘ ਨੰਬਰ ਪੰਜ ਸੌ ਇਕੱਤੀ ਮਾਨਸਾ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਡਰੇਨ ਪੁਲਿਸ ਦੀ ਪੱਟੀ ਭਿੱਖੀ ਕੁਲਦੀਪ ਸਿੰਘ ਉਰਫ ਲਾਡੀ ਪੁੱਤਰ ਸੁਖਦੇਵ ਸਿੰਘ ਵਾਸੀ ਢਿੱਲੋਂ ਪਤੀ ਵਾਰਡ ਨੰਬਰ ਦਸ ਭਿੱਖੀ ਨੂੰ ਸਮੇਤ ਇੱਕ ਪਿਸਟਲ ਪੀ ਗੁਣਾ ਪੰਜ ਸਟਾਰਮ ਤੀਹ ਬੋਰ ਮੈਗਜ਼ੀਨ ਅਤੇ ਦੋ ਜਿੰਦਾ ਕਾਰਤੂਸ ਦੇ ਕਾਬੂ ਕਰਕੇ ਅਤੇ ਮੁਕੱਦਮਾ ਨੰਬਰ ਇੱਕ ਸੌ ਸਤਵੰਜਾ ਮਿਤੀ ਛੇ ਅੱਠ ਵੀਹ ਸੌ ਪੱਚੀ ਅਰਧ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਥਾਣਾ ਭਿੱਖੀ ਦਰਜ ਰਜਿਸਟਰ ਕੀਤਾ ਗਿਆ ਅਤੇ ਕੁਲਦੀਪ ਸਿੰਘ ਉਕਤ ਪਾਸੋਂ ਸਖਤੀ ਨਾਲ ਪੁੱਛਗਿੱਛ ਕਰਦੇ ਹੋਏ ਉਸ ਦੀ ਨਿਸ਼ਾਨਦੇਹੀ ਪਰ ਦੋ ਦੇਸੀ ਪਿਸਤੌਲ ਬੱਤੀ ਬੋਰ ਸਮੇਤ ਚਾਰ ਜਿੰਦਾ ਰੌਂਦ ਅਤੇ ਇੱਕ ਦੇਸੀ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਸਮੇਤ ਇੱਕ ਰੌਂਦ, ਤਿੰਨ ਪਿਸਤੌਲ, ਇੱਕ ਦੇਸੀ ਪਿਸਤੌਲ ਅਤੇ ਸੱਤ ਜਿੰਦਾ ਰੌਂਦ ਬਰਾਮਦ ਕਰਵਾਏ ਗਏ। ਇਸ ਤਰ੍ਹਾਂ ਹੀ ਮਿਤੀ ਪੰਜ ਅੱਠ ਵੀਹ ਸੌ ਪੱਚੀ ਨੂੰ ਕਪਤਾਨ ਪੁਲਿਸ ਮਾਨਸਾ ਅਤੇ ਉਪ ਕਪਤਾਨ ਪੁਲਿਸ ਮਾਨਸਾ ਦੀ ਸੁਪਰਵਿਜ਼ਨ ਤਹਿਤ ਇੰਚਾਰਜ ਸੀਆਈਏ ਸਟਾਫ ਮਾਨਸਾ ਦੀ ਅਗਵਾਈ ਹੇਠ ਥਾਣਾ ਭੁਪਿੰਦਰ ਸਿੰਘ ਛੇ ਸੌ ਸੱਤ ਮਾਨਸਾ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਫੁੱਟਬਾਲ ਚੌਂਕ ਬੁਢਲਾਡਾ ਪਾਸ ਇੱਕ ਵਰਨਾ ਕਾਰ ਨੰਬਰ ਪੀ ਬੀ ਪੈਂਹਠ ਡਬਲਯੂ ਸੱਤ ਚਾਰ ਚਾਰ ਜ਼ੀਰੋ ਕਾ ਨੂੰ ਸ਼ੱਕ ਦੇ ਆਧਾਰ ਤੇ ਪੀ ਬੀ ਪੈਂਹਠ ਡਬਲਯੂ ਸੱਤ ਚਾਰ ਚਾਰ ਜ਼ੀਰੋ ਨੂੰ ਸ਼ੱਕ ਦੇ ਆਧਾਰ ਤੇ ਰੋਕਦੇ ਹੋਏ ਉਸ ਵਿੱਚੋਂ ਸਵਾਰ ਦੋ ਵਿਅਕਤੀਆਂ ਸੁਖਬੀਰ ਸਿੰਘ ਉਰਫ ਸਨੀ ਮਾਨਸਾ ਪੁੱਤਰ ਅਮਰੀਕ ਸਿੰਘ ਵਾਸੀ ਵਾਰਡ ਨੰਬਰ ਛੇ ਮਾਨਸਾ ਅਤੇ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਰਾਮਫਲ ਸਿੰਘ ਵਾਸੀ ਰਾਜ ਲਹੇੜੀ ਜ਼ਿਲ੍ਹਾ ਸੰਗਰੂਰ ਦੇ ਕਬਜ਼ਾ ਵਿੱਚੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕਰਵਾ ਕੇ ਮੁਕੱਦਮਾ ਨੰਬਰ ਇੱਕ ਸੌ ਇਕਾਹਠ ਮਿਤੀ ਪੰਜ ਛੇ ਵੀਹ ਸੌ ਪੱਚੀ ਅਰਧ ਐਨ ਡੀ ਪੀ ਐਸ ਐਕਟ ਥਾਣਾ ਹਰਪਾਲ ਸਿੰਘ ਉਰਫ ਬੱਬੂ ਪੁੱਤਰ ਜਰਨੈਲ ਸਿੰਘ ਵਾ- ਵਾਸੀ ਧਲੇਵਾ ਨੂੰ ਮਿਤੀ ਛੇ ਅੱਠ ਵੀਹ ਸੌ ਪੱਚੀ ਨੂੰ ਮਹਾਰਾਸ਼ਟਰ ਦੇ ਹਵਾਈ ਅੱਡੇ ਤੋਂ ਕਾਬੂ ਕੀਤਾ ਗਿਆ, ਜਿਸ ਨੂੰ ਟ੍ਰਾਂਜਿਟ ਰਿਮਾਂਡ ਪਰ ਮਾਨਸਾ ਲਿਆਂਦਾ ਜਾ ਰਿਹਾ ਹੈ, ਜਿਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਉਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਟਰੇਸ ਕੀਤੇ ਜਾਣਗੇ। ਹਰਪਾਲ ਸਿੰਘ ਉਰਫ ਬੱਬੂ ਦੇ ਖਿਲਾਫ ਜ਼ਿਲ੍ਹਾ ਮਾਨਸਾ ਦੇ ਵੱਖ-ਵੱਖ ਦੋ ਥਾਣਿਆਂ ਵਿੱਚ ਕੁੱਲ ਸਤਾਰਾਂ ਮੁਕੱਦਮੇ ਦਰਜ ਰਜਿਸਟਰਡ ਹਨ। ਇੱਕ ਵਿਅਕਤੀ ਨੂੰ ਕਾਬੂ ਕਰਕੇ ਚਾਰ ਨਜਾਇਜ਼ ਅਸਲੇ ਸਮੇਤ ਸੱਤ ਜਿੰਦਾ ਰੌਂਦ ਬਰਾਮਦ। ਦੋ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਕਾਰ ਵਰਨਾ ਕੀਤੀ ਬਰਾਮਦ। ਪਰਮਜੀਤ ਸਿੰਘ ਦੀ ਖਾਸ ਰਿਪੋਰਟ।
ਰਜਿਸਟਰਡ ਹੈਗੀ। ਦੂਸਰਾ ਸਮਸ਼ੇਰ ਸਿੰਘ ਉਰਫ ਸੇਰਾ ਹੈਗਾ, ਇਹ ਰਾਜਲਹੇੜੀ ਪਿੰਡ ਹੈਗਾ ਸੰਗਰੂਰ ਦਾ। ਅ, ਇਨ ਦੋਨਾਂ ਨੂੰ ਅਸੀਂ ਦੋ ਸੌ ਸੱਠ ਗ੍ਰਾਮ ਹੈਰੋਇਨ ਔਰ ਵਰਨਾ ਕਾਰ ਕੇ ਸਾਥ ਪੰਜ ਤਾਰੀਖ ਨੂੰ ਅਸੀਂ ਅਰੈਸਟ ਕੀਤਾ ਹੈਗਾ। ਇਸਕੇ ਨਾਲ ਨਾਲ ਹੀ ਮਾਨਸਾ।